ਸਤਿ ਸ਼੍ਰੀ ਅਕਾਲ, ਮੈਂ harkiran ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸਰਕਾਰੀ ਸਕੂਲਾਂ ਵਿੱਚ ਬਿਹਤਰ ਸਿੱਖਿਆ ਦੇਣ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ, ਇਸ ਸਰਕਾਰ ਦੇ ਇੱਕ ਨਵੇਂ ਫਰਮਾਨ ਨੇ ਇੱਕ ਵਿਵਾਦ ਖੜ੍ਹਾ ਕਰ ਦਿੱਤਾ ਹੈ। ਇਸ ਕਦਮ ਜਿਸ ਨਾਲ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਸਕੂਲ ਛੱਡ ਸਕਦੇ ਹਨ ਜਾਂ ਫਿਰ ਦੋ ਹਜ਼ਾਰ ਪੱਚੀ ਛੱਬੀ ਦੇ ਸੈਸ਼ਨ ਦੇ ਲਈ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲਾ ਲੈਣ ਦੇ ਲਈ ਮਜਬੂਰ ਹੋ ਸਕਦੇ ਹਨ। ਪੰਜਾਬ ਦੇ ਸਿੱਖਿਆ ਵਿਭਾਗ ਨੇ ਆਪਣੇ ਅਧਿਆਪਕਾਂ ਨੂੰ ਸੂਬੇ ਦੇ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਨਵੇਂ ਦਾਖਲੇ ਘੱਟੋ ਘੱਟ ਕਰਨ ਨੂੰ ਕਿਹਾ ਹੈ ਕਿ ਜਿਹੜੇ ਵਿਦਿਆਰਥੀ ਨਾਨ ਸਕੂਲ ਆਫ ਐਮੀਨੈਂਸ ਦੇ ਹੋਣ, ਉਹਨਾਂ ਦਾ ਦਾਖਲਾ ਬਹੁਤ ਹੀ ਘੱਟ ਕਰਨਾ ਚਾਹੀਦਾ ਹੈ। ਇਹ ਫਰਮਾਨ ਦਿੱਤੇ। ਡੈਮੋਕ੍ਰੈਟਿਕ ਟੀਚਰਸ ਫਰੰਟ ਦੇ ਮੁਤਾਬਿਕ ਇਸ ਹੁਕਮ ਦੇ ਨਾਲ ਛਿਹੱਤਰ ਹਜ਼ਾਰ ਦੇ ਕਰੀਬ ਵਿਦਿਆਰਥੀ ਪ੍ਰਭਾਵਿਤ ਹੋ ਸਕਦੇ ਨੇ, ਜੋ ਕਿ ਮੌਜੂਦਾ ਸਮੇਂ ਦੇ ਵਿੱਚ ਇਹਨਾਂ ਸਕੂਲਾਂ ਦੇ ਵਿੱਚ ਹੀ ਪੜ੍ਹਾਈ ਕਰ ਰਹੇ। ਚੌਵੀ ਮਾਰਚ ਨੂੰ ਜਾਰੀ ਪੰਜਾਬ ਸਰਕਾਰ ਦੇ ਇਸ ਹੁਕਮ ਅਨੁਸਾਰ ਨਵੇਂ ਜਿਹੜੇ non S O E school of eminence ਦੇ ਵਿਦਿਆਰਥੀ ਹਨ, ਯਾਨੀ ਕਿ ਉਹ ਵਿਦਿਆਰਥੀ ਜੋ ਦਾਖਲਾ ਟੈਸਟ ਪਾਸ ਨਹੀਂ ਕਰ ਸਕਣਗੇ, ਉਹਨਾਂ ਨੂੰ ਇਹਨਾਂ ਸਕੂਲਾਂ ਦੀ ਛੇਵੀਂ, ਨੌਵੀਂ ਅਤੇ ਗਿਆਰ੍ਹਵੀਂ ਕਲਾਸ ਦੇ ਵਿੱਚ ਦਾਖਲ ਨਹੀਂ ਕਰਨਾ ਹੈ, ਬਲਕਿ ਉਹਨਾਂ ਨੂੰ ਇਹ ਕਹਿਣਾ ਹੈ ਕਿ ਉਹ ਨੇੜੇ ਦੇ ਹੀ ਕਿਸੇ ਹੋਰ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਲੈ ਲੈਣ। ਇਹ ਹੁਕਮ ਜਾਰੀ ਕੀਤੇ ਗਏ ਨੇ। ਸਰਕਾਰੀ ਫਰਮਾਨ ਕਹਿੰਦਾ ਹੈ ਕਿ ਅਜਿਹੇ ਵਿਦਿਆਰਥੀਆਂ ਨੂੰ ਨੇੜੇ ਦੇ ਹੋਰ ਸਰਕਾਰੀ ਸਕੂਲਾਂ ਵਿੱਚ ਦਾਖਲੇ ਦੇ ਲਈ ਪ੍ਰੇਰਿਆ ਜਾਵੇ ਅਤੇ ਅਧਿਆਪਕ ਜਿਹੜੇ ਨੇ ਉਹ ਇਹ ਯਕੀਨੀ ਬਣਾਉਣ ਕਿ ਵਿਦਿਆਰਥੀ ਜਾਂ ਉਸਦੇ ਮਾਪੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਇਹ ਹੁਕਮ ਜਿਹੜੇ ਨੇ ਉਹ ਪੰਜਾਬ ਸਕੂਲ ਜਿਹੜੇ ਨੇ ਸੈਕੰਡਰੀ ਸਕੂਲਸ ਉਹਦੇ ਡਾਇਰੈਕਟਰ ਵੱਲੋਂ ਜਾਰੀ ਕੀਤਾ ਗਿਆ ਹੈ ਅਤੇ ਲਿਖਿਆ ਹੈ ਕਿ ਸੂਬੇ ਦੇ ਸਿੱਖਿਆ ਮੰਤਰੀ ਦੀਆਂ ਹਦਾਇਤਾਂ ਤੇ ਇਹ ਹੁਕਮ ਜਾਰੀ ਕੀਤਾ ਗਿਆ ਹੈ ਅਤੇ ਇਸ ਦਾ ਮਕਸਦ ਹੈ ਕਿ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾ ਸਕਣ। ਪੰਜਾਬ ਦੀ ਆਪ ਸਰਕਾਰ ਨੇ ਪਹਿਲਾਂ ਤੋਂ ਹੀ ਚੱਲ ਰਹੇ ਇੱਕ ਸੌ ਅਠਾਰਾਂ ਸੀਨੀਅਰ ਸੈਕੰਡਰੀ ਸਕੂਲਾਂ ਨੂੰ ਅਪਗ੍ਰੇਡ ਕਰਕੇ ਸਕੂਲ ਆਫ ਐਮੀਨੈਂਸ ਬਣਾਇਆ ਸੀ, ਤਾਂ ਕਿ ਬਾਰ੍ਹਵੀਂ ਤੱਕ, ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਿੱਖਿਆ ਅਤੇ ਸਹੂਲਤਾਂ ਦਿੱਤੀਆਂ ਜਾ ਸਕਣ। ਇਹਨਾਂ ਸਕੂਲਾਂ ਵਿੱਚ ਨਵੇਂ ਵਿਦਿਆਰਥੀਆਂ ਦੀ ਭਰਤੀ ਦੇ ਲਈ ਇੱਕ ਦਾਖਲਾ ਟੈਸਟ ਪਾਸ ਕਰਨ ਤੋਂ ਬਾਅਦ ਹੀ ਹੁੰਦੀ ਹੈ। ਪਹਿਲਾਂ ਉਹਨਾਂ ਨੂੰ ਟੈਸਟ ਕਲੀਅਰ ਕਰਨਾ ਪੈਂਦਾ ਹੈ, ਉਸ ਤੋਂ ਬਾਅਦ ਹੀ ਇਹਨਾਂ ਸਕੂਲਾਂ ਦੇ ਵਿੱਚ ਦਾਖਲਾ ਮਿਲਦਾ ਹੈ। ਲੇਕਿਨ ਬਹੁਤੇ ਸਕੂਲਾਂ ਦੇ ਵਿੱਚ ਛੇਵੀਂ ਤੋਂ ਅੱਠਵੀਂ ਤੱਕ ਦੀਆਂ ਕਲਾਸਾਂ ਪਹਿਲਾਂ ਤੋਂ ਹੀ ਚੱਲ ਰਹੀਆਂ ਹਨ ਤੇ ਕਈਆਂ ਵਿੱਚ ਤਾਂ ਪ੍ਰੀ ਪ੍ਰਾਇਮਰੀ ਤੇ ਪ੍ਰਾਇਮਰੀ ਕਲਾਸਾਂ, ਮਤਲਬ ਇੱਕ ਤੋਂ ਪਹਿਲੀ ਤੋਂ ਪੰਜਵੀਂ ਤੱਕ ਦੀਆਂ ਕਲਾਸਾਂ ਵੀ ਚੱਲ ਰਹੀਆਂ ਨੇ।
ਜਿਸ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੇ ਵਿੱਚ ਜ਼ਿਆਦਾਤਰ ਕੰਮ ਚਾਲੂ ਹੈ, ਬੁਨਿਆਦੀ ਢਾਂਚੇ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ ਅਤੇ ਸਿਰਫ ਚੌਦਾਂ ਜਿਹੜੇ ਨੇ ਉਹਨਾਂ ਦਾ ਹੀ ਉਦਘਾਟਨ ਹੋ ਸਕਿਆ ਹੈ। ਮਤਲਬ ਚੌਦਾਂ ਸਕੂਲ ਦੇ ਵਿੱਚ ਸਾਰਾ ਜਿਹੜਾ ਬੁਨਿਆਦੀ ਕੰਮ ਹੈ ਉਹ ਕੰਪਲੀਟ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਟੀਚਾ ਇੱਕ ਸੌ ਅਠਾਰਾਂ ਦਾ ਰੱਖਿਆ ਗਿਆ ਸੀ, ਅਪਗ੍ਰੇਡ ਕਰ ਦਿੱਤੇ ਗਏ ਨੇ ਸਕੂਲ, ਲੇਕਿਨ ਉਹਨਾਂ ਦੇ ਵਿੱਚ ਕੰਮ ਪੂਰਾ ਨਹੀਂ ਹੋਇਆ ਹੈ, ਕੰਮ ਚੱਲ ਰਿਹਾ ਹੈ। ਤਿੰਨ ਸਾਲ ਸਰਕਾਰ ਦੇ ਬੀਤ ਚੁੱਕੇ ਨੇ। ਇਹ ਫਿਲਹਾਲ ਤੱਕ ਦਾ ਸਟੇਟਸ ਹੈ। ਲੇਕਿਨ ਜਿਹੜੇ ਵਿਦਿਆਰਥੀ ਨੇ ਇਹਨਾਂ ਸਕੂਲਾਂ ਦੇ ਵਿੱਚ, ਉਹਨਾਂ ਨੂੰ ਅਲੱਗ-ਅਲੱਗ ਸੈਕਸ਼ਨਾਂ ਦੇ ਵਿੱਚ ਵੰਡ ਕੇ ਪੜ੍ਹਾਇਆ ਜਾ ਰਿਹਾ ਹੈ। ਡੈਮੋਕ੍ਰੈਟਿਕ ਟੀਚਰਸ ਫਰੰਟ ਨੇ ਆਪ ਸਰਕਾਰ ਦੀ ਇਸ ਭੇਦ ਭਾਵ ਵਾਲੀ ਸਿੱਖਿਆ ਨੀਤੀ ਤੇ ਸਵਾਲ ਖੜ੍ਹੇ ਕੀਤੇ ਨੇ ਅਤੇ ਕਿਹਾ ਹੈ ਕਿ ਇਸ ਫਰਮਾਨ ਨਾਲ ਹਜ਼ਾਰਾਂ ਬੱਚਿਆਂ ਦਾ ਭਵਿੱਖ ਦਾਅ ਤੇ ਲੱਗ ਜਾਵੇਗਾ, ਜਿਨ੍ਹਾਂ ਨੂੰ ਜਾਂ ਤਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਾਖਲਾ ਲੈਣ ਲਈ ਮਜਬੂਰ ਹੋਣਾ ਪਵੇਗਾ ਤੇ ਜਾਂ ਫਿਰ ਉਹਨਾਂ ਦੀ ਪੜ੍ਹਾਈ ਜਿਹੜੀ ਹੈ ਉਹ ਛੱਡਣੀ ਪਏਗੀ, ਜਿਨ੍ਹਾਂ ਦੇ ਨੇੜੇ ਤੇੜੇ ਹੋਰ ਸਰਕਾਰੀ ਸਕੂਲ ਜੇ ਨਹੀਂ ਮਿਲਦਾ ਉਹਨਾਂ ਨੂੰ ਤਾਂ ਪੜ੍ਹਾਈ ਛੱਡਣ ਤੱਕ ਦੀ ਨੌਬਤ ਵੀ ਆ ਸਕਦੀ ਹੈ। ਇਹ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਕਿਹਾ ਗਿਆ ਹੈ। ਡੀਟੀਐਫ ਦੇ ਜਨਰਲ ਸੈਕਟਰੀ ਜਿਹੜੇ ਨੇ ਮਹਿੰਦਰ ਕੋੜਿਆਂ ਵਾਲੀ, ਉਹਨਾਂ ਨੇ ਕਿਹਾ ਹੈ ਕਿ ਇਹ ਬਿਲਕੁਲ ਹੀ ਪੱਖਪਾਤੀ ਰਵੱਈਆ ਹੈ ਤੇ ਰਾਈਟ ਟੂ ਐਜੂਕੇਸ਼ਨ ਐਕਟ ਦੀ ਉਲੰਘਣਾ ਹੈ। ਤੁਸੀਂ ਸਿਰਫ ਇਸ ਬਿਨਾਹ ਦੇ ਉੱਤੇ ਬੱਚੇ ਨੂੰ ਦਾਖਲਾ ਦੇਣ ਤੋਂ ਮਨ੍ਹਾ ਨਹੀਂ ਕਰ ਸਕਦੇ ਕਿ ਇਹ ਸਕੂਲ ਆਫ ਐਮੀਨੈਂਸ ਹੈ ਅਤੇ ਬੱਚੇ ਨੇ ਦਾਖਲਾ ਟੈਸਟ ਜਿਹੜਾ ਹੈ ਉਹ ਕਲੀਅਰ ਨਹੀਂ ਕੀਤਾ। ਇਸ ਬਿਨਾਹ ਦੇ ਉੱਤੇ ਤੁਸੀਂ ਜਿਹੜਾ ਦਾਖਲਾ ਹੈ ਬੱਚੇ ਦਾ ਉਸ ਨੂੰ ਮਨ੍ਹਾ ਨਹੀਂ ਕਰ ਸਕਦੇ ਹੋ। ਹਰ ਜਿਹੜਾ ਸਕੂਲ ਆਫ ਐਮੀਨੈਂਸ ਹੈ ਉਹਦੇ ਵਿੱਚ ਨੌਵੀਂ ਕਲਾਸ ਦਾ ਇੱਕ ਸੈਕਸ਼ਨ ਹੈ ਜਿਹਦੇ ਵਿੱਚ ਛੱਤੀ ਵਿਦਿਆਰਥੀ ਹੁੰਦੇ ਨੇ ਅਤੇ ਬਾਰ੍ਹਵੀਂ ਦੇ ਚਾਰ ਸੈਕਸ਼ਨ ਹਨ ਜਿਨ੍ਹਾਂ ਦੇ ਵਿੱਚ ਹਰ ਸੈਕਸ਼ਨ ਦੇ ਵਿੱਚ ਬੱਤੀ ਵਿਦਿਆਰਥੀ ਹੁੰਦੇ ਨੇ। ਬਾਕੀ ਦੇ ਬੱਚੇ ਜਿਹੜੇ ਨੇ ਉਹ ਕਿੱਥੇ ਜਾਣਗੇ? ਇਹਨਾਂ ਅਠਾਰਾਂ ਜਿਹੜੇ ਇੱਕ ਸੌ ਅਠਾਰਾਂ ਸਕੂਲ ਨੇ ਉਹਨਾਂ ਵਿੱਚ ਨੌਵੀਂ ਤੋਂ ਬਾਰ੍ਹਵੀਂ ਤੱਕ ਦੀਆਂ ਕੁੱਲ ਅਠੱਤੀ ਹਜ਼ਾਰ ਸੱਤ ਸੌ ਚਾਰ ਸੀਟਾਂ ਜਿਹੜੀਆਂ ਨੇ ਉਹ ਉਪਲਬਧ ਨੇ। ਪੂਰੇ ਪੰਜਾਬ ਸੂਬੇ ਦੇ ਵਿੱਚ ਅਠੱਤੀ ਹਜ਼ਾਰ ਸੱਤ ਸੌ ਚਾਰ ਸੀਟਾਂ ਹੀ ਰੱਖੀਆਂ ਗਈਆਂ ਹਨ। ਉਹ ਕਹਿੰਦੇ ਕਿ ਸਾਡੇ ਅੰਕੜਿਆਂ ਦੇ ਮੁਤਾਬਿਕ ਇਹਨਾਂ ਇੱਕ ਸੌ ਅਠਾਰਾਂ ਸਕੂਲਾਂ ਵਿੱਚ ਛੇਵੀਂ ਜਮਾਤ ਤੋਂ ਬਾਰ੍ਹਵੀਂ ਜਮਾਤ ਜਿਹੜੀ ਹੈ ਉਹਦੇ ਵਿੱਚ ਕੁੱਲ ਇੱਕ ਲੱਖ ਚੌਦਾਂ ਹਜ਼ਾਰ ਬੱਚੇ ਜਿਹੜੇ ਨੇ ਉਹ ਇਸ ਸਮੇਂ ਮੌਜੂਦਾ ਸਮੇਂ ਪੜ੍ਹਾਈ ਕਰ ਰਹੇ ਹਨ। ਅੱਠਵੀਂ ਛੇਵੀਂ ਤੋਂ ਅੱਠਵੀਂ ਜਮਾਤ ਦੇ ਵਿੱਚ ਕੁੱਲ ਉਨੱਤੀ ਹਜ਼ਾਰ ਦੋ ਸੌ ਤੀਹ ਵਿਦਿਆਰਥੀ ਹਨ ਅਤੇ ਤਕਰੀਬਨ ਪਚਾਸੀ ਹਜ਼ਾਰ ਵਿਦਿਆਰਥੀ ਜਿਹੜੇ ਨੇ ਉਹ ਨੌਵੀਂ ਤੋਂ ਬਾਰ੍ਹਵੀਂ ਤੱਕ ਦੀਆਂ ਕਲਾਸਾਂ ਦੇ ਵਿੱਚ ਪੜ੍ਹ ਰਹੇ ਨੇ। ਸੋ ਬਾਕੀ ਦੇ ਛਿਹੱਤਰ ਹਜ਼ਾਰ ਵਿਦਿਆਰਥੀਆਂ ਬਾਰੇ ਸਰਕਾਰ ਨੇ ਕੀ ਯੋਜਨਾ ਬਣਾਈ ਹੈ, ਇਹ ਉਹ ਸਵਾਲ ਖੜ੍ਹਾ ਕਰ ਰਹੇ ਨੇ।
ਕਿਉਂਕਿ ਜਿਹੜੇ ਸਕੂਲ ਆਫ ਐਮੀਨੈਂਸ ਅਤੇ ਨਾਨ ਸਕੂਲ ਆਫ ਐਮੀਨੈਂਸ ਹੈਗੇ ਨੇ, ਉਹਨਾਂ ਦੇ ਵਿੱਚ ਬੱਚਿਆਂ ਦੇ ਵਿੱਚ ਪੱਖਪਾਤ ਕੀਤਾ ਜਾ ਰਿਹਾ ਹੈ ਤੇ ਇਸ ਲਈ ਜਿਹੜੇ ਨਾਨ ਸਕੂਲ ਆਫ ਐਮੀਨੈਂਸ ਦੇ ਬੱਚੇ ਨੇ, ਉਹਨਾਂ ਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਉਹ ਹੋਰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਲੈ ਲੈਣ। ਸਰਕਾਰ ਨੂੰ ਸਾਰੇ ਬੱਚਿਆਂ ਦੀ ਬਰਾਬਰ ਤੇ ਮਿਆਰੀ ਸਿੱਖਿਆ ਜਿਹੜੀ ਹੈ ਉਹ ਯਕੀਨੀ ਬਣਾਉਣੀ ਚਾਹੀਦੀ ਹੈ, ਨਾ ਕਿ ਬੱਚਿਆਂ ਦੇ ਵਿੱਚ ਵਿਤਕਰੇ ਪੈਦਾ ਕਰਨੇ ਚਾਹੀਦੇ ਨੇ ਜਾਂ ਉਹਨਾਂ ਦੇ ਵਿੱਚ ਵੰਡੀਆਂ ਪੈਦਾ ਕਰਨੀਆਂ ਚਾਹੀਦੀਆਂ। ਹੁਣ ਜਿਹੜੇ ਸਕੂਲ ਆਫ ਐਮੀਨੈਂਸ ਨੇ, ਉਸ ਪ੍ਰੋਜੈਕਟ ਦੇ ਅਸਿਸਟੈਂਟ ਡਾਇਰੈਕਟਰ ਬਲਵਿੰਦਰ ਕੌਰ ਨੇ, ਉਹਨਾਂ ਦਾ ਕੀ ਕਹਿਣਾ ਹੈ? ਬਲਵਿੰਦਰ ਕੌਰ ਜੀ ਕਹਿੰਦੇ ਨੇ ਕਿ ਜਿਨ੍ਹਾਂ ਨਾਨ ਐਸਓਈ ਬੱਚਿਆਂ ਨੂੰ ਦਾਖਲਾ ਨਹੀਂ ਮਿਲੇਗਾ, ਉਹਨਾਂ ਲਈ ਬਹੁਤ ਸਰਕਾਰੀ ਸਕੂਲ ਜਿਹੜੇ ਨੇ ਉਹ ਉਪਲਬਧ ਨੇ। ਉਹਨਾਂ ਸਕੂਲਾਂ ਦੇ ਵਿੱਚ ਜਗ੍ਹਾ ਬਣਾ ਦਿੱਤੀ ਜਾਏਗੀ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਏਗੀ। ਜੇ ਨੇੜੇ ਕੋਈ ਹੋਰ ਸਰਕਾਰੀ ਸਕੂਲ ਨਹੀਂ ਹੈ ਤਾਂ ਫਿਰ ਸਕੂਲ ਆਫ ਐਮੀਨੈਂਸ ਦੇ ਵਿੱਚ ਹੀ ਦਾਖਲਾ ਦੇ ਦਿੱਤਾ ਜਾਏਗਾ, ਲੇਕਿਨ ਬਹੁਤ ਵੱਡੀ ਮਾਤਰਾ ਦੇ ਵਿੱਚ ਸਰਕਾਰੀ ਸਕੂਲ ਮੌਜੂਦ ਨੇ, ਕਿਸੇ ਨੂੰ ਕੋਈ ਤੰਗ ਪਰੇਸ਼ਾਨੀ ਨਹੀਂ ਆਏਗੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਜਿਹੜੇ ਸਕੂਲ ਆਫ ਐਮੀਨੈਂਸ ਆ ਉਹਦੇ ਵਿੱਚ ਸੀਟਾਂ ਦੀ ਗਿਣਤੀ ਵਧਾਉਣਾ ਚਾਹ ਰਹੇ ਹੋ ਜਾਂ ਵਧਾਉਣ ਜਾ ਰਹੇ ਹੋ, ਤਾਂ ਉਹਨਾਂ ਦਾ ਜਵਾਬ ਸੀ ਕਿ ਇਹ ਤਾਂ ਸਰਕਾਰੀ ਪੱਧਰ ਤੇ ਲੈਣ ਵਾਲੇ ਫੈਸਲੇ ਨੇ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦੀ। ਨਾਲ ਹੀ ਉਹ ਕਹਿੰਦੇ ਕਿ ਦਾਖਲਾ ਟੈਸਟ ਦੇ ਨਤੀਜਿਆਂ ਤੇ ਹੀ ਸਭ ਕੁਝ ਨਿਰਭਰ ਕਰਦਾ ਹੈ ਕਿ ਕਿੰਨੇ ਬੱਚੇ ਇਹਨਾਂ ਦਾਖਲਾ ਟੈਸਟਾਂ ਦੇ ਵਿੱਚ ਪਾਸ ਹੁੰਦੇ ਨੇ ਜਾਂ ਕਲੀਅਰ ਕਰਦੇ ਨੇ। ਹੁਣ ਤੱਕ ਇਹਨਾਂ ਐਸਓ ਦੀ ਜਿਹੜੇ ਸਕੂਲ ਆਫ ਐਮੀਨੈਂਸ ਨੇ, ਉਹਨਾਂ ਦੀਆਂ ਪਝੱਤਰ ਫੀਸਦੀ ਸੀਟਾਂ ਜਿਹੜੀਆਂ ਨੇ ਉਹ ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਲਈ ਰਾਖਵੀਆਂ ਰੱਖੀਆਂ ਹੋਈਆਂ ਨੇ ਤੇ ਪੱਚੀ ਫੀਸਦੀ ਜਿਹੜੀਆਂ ਸੀਟਾਂ ਨੇ ਉਹ ਪ੍ਰਾਈਵੇਟ ਸਕੂਲ ਦੇ ਵਿਦਿਆਰਥੀਆਂ ਦੇ ਲਈ ਰੱਖੀਆਂ ਜਾਂਦੀਆਂ ਨੇ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਬਾਰ੍ਹਵੀਂ ਤੋਂ ਬਾਅਦ ਬੱਚਿਆਂ ਨੇ ਆਪਣੇ ਬਿਹਤਰ ਭਵਿੱਖ ਵਾਸਤੇ ਜਾਂ ਤਾਂ ਇੰਜੀਨੀਅਰਿੰਗ ਦੇ ਪੇਪਰ ਦੇਣੇ ਹੁੰਦੇ ਨੇ ਜੇ ਈ ਈ ਦੇ, ਜਾਂ ਫਿਰ ਨੀਟ ਦੇਣਾ ਹੁੰਦਾ ਹੈ ਜਿਹੜੇ ਮੈਡੀਕਲ ਦੀ ਪੜ੍ਹਾਈ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵੱਡੇ ਪੱਧਰ ਤੇ ਸਾਰੇ ਸੂਬੇ ਦੇ ਵਿੱਚ ਹੀ ਕੋਚਿੰਗ ਕਲਾਸਾਂ ਜਿਹੜੀਆਂ ਨੇ, ਪ੍ਰਾਈਵੇਟ ਕੋਚਿੰਗ ਕਲਾਸਾਂ ਉਹ ਚਲਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਲੱਖਾਂ ਰੁਪਇਆ ਫੀਸ ਰੱਖੀ ਜਾਂਦੀ ਹੈ। ਲੇਕਿਨ ਉਹ ਜ਼ਿਆਦਾਤਰ ਜਿਹੜੇ ਨੇ ਉਹ ਚੰਗੀ ਆਮਦਨ ਵਾਲੇ ਜਿਹੜੇ ਬੱਚੇ ਨੇ ਉਹੀ ਉੱਥੇ ਦਾਖਲਾ ਲੈਂਦੇ ਨੇ, ਕਿਉਂਕਿ ਉਹ ਜਿਹੜੀ ਫੀਸ ਹੈ ਉਹ ਅਫੋਰਡ ਕਰ ਸਕਦੇ ਨੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਡੰਮੀ ਐਡਮਿਸ਼ਨ ਹੁੰਦੀ ਹੈ, ਮਾਪੇ ਉੱਥੇ ਵੀ ਪੈਸਾ ਭਰਦੇ ਨੇ ਤੇ ਇਹਨਾਂ ਕੋਚਿੰਗ ਕਲਾਸਾਂ ਦੇ ਵਿੱਚ ਵੀ ਪੈਸਾ ਭਰਦੇ ਨੇ। ਲੇਕਿਨ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਜਾਣ ਵਾਲੇ ਬੱਚੇ ਹੁੰਦੇ ਨੇ, ਉਹਨਾਂ ਦੇ ਜਿਹੜੇ ਮਾਪੇ ਨੇ ਉਹ ਸ਼ਾਇਦ ਇੰਨਾ ਪੈਸਾ ਕਿਸੇ ਵੀ ਤਰੀਕੇ ਨਾਲ ਅਫੋਰਡ ਨਹੀਂ ਕਰ ਸਕਦੇ ਕਿ ਉਹ ਦੋਹਰੀ ਫੀਸ ਭਰ ਸਕਣ। ਖੈਰ, ਉਹਨਾਂ ਬੱਚਿਆਂ ਵਾਸਤੇ ਇੱਕ ਉਪਰਾਲਾ ਕੀਤਾ ਗਿਆ ਸੀ ਕਿ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਨੇ ਉਹ ਵੀ ਆਪਣਾ ਬਿਹਤਰ ਭਵਿੱਖ ਬਣਾ ਸਕਣ, ਉਹਨਾਂ ਦੀ ਸਿੱਖਿਆ ਦੇ ਵਿੱਚ ਕਿਸੇ ਤਰੀਕੇ ਦੀ ਕਮੀ ਨਹੀਂ ਰਹਿਣੀ ਚਾਹੀਦੀ। ਉਹਨਾਂ ਨੂੰ ਇਹ ਨਹੀਂ ਲੱਗਣਾ ਚਾਹੀਦਾ ਕਿ ਅਸੀਂ ਜੇ ਕੋਚਿੰਗ ਕਰ ਲੈਂਦੇ ਤਾਂ ਹੀ ਅਸੀਂ ਇਹ ਟੈਸਟ ਕਲੀਅਰ ਕਰ ਸਕਦੇ ਸੀ। ਸੋ ਇਸ ਮੰਤਵ ਦੇ ਨਾਲ ਇਹਨਾਂ ਸਕੂਲਾਂ ਦੇ ਵਿੱਚ ਨੌਵੀਂ ਤੋਂ ਵਿਦਿਆਰ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਲਈ ਇਹ ਸਕੂਲ ਆਫ ਐਮੀਨੈਂਸ ਜਿਹੜੇ ਨੇ ਬਣਾਏ ਗਏ ਸੀ ਤਾਂ ਕਿ ਬੱਚਿਆਂ ਨੂੰ ਕੋਚਿੰਗ ਦਿੱਤੀ ਜਾ ਸਕੇ, ਤਾਂ ਕਿ ਉਹ ਐਂਟਰੈਂਸ ਟੈਸਟ ਕਲੀਅਰ ਕਰ ਸਕਣ, ਜੇ ਈ ਈ ਹੋਵੇ ਜਾਂ ਨੀਟ ਹੋਵੇ। ਇਹਦੇ ਨਤੀਜੇ ਵੀ ਚੰਗੇ ਆਏ ਨੇ। ਪਿਛਲੇ ਸਾਲ ਹੀ ਸ਼ਾਇਦ ਕੋਈ ਅੰਕੜਾ ਜਾਰੀ ਕੀਤਾ ਸੀ ਕਿ ਤਿੰਨ ਸੌ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ ਦੇ ਇਹ ਟੈਸਟ ਜਿਹੜੇ ਨੇ ਉਹ ਕਲੀਅਰ ਕਰ ਚੁੱਕੇ ਨੇ। ਪਰ ਸਵਾਲ ਇਹ ਉੱਠਦਾ ਹੈ, ਇੱਕ ਤਾਂ ਤੁਸੀਂ ਇੱਕ ਸੌ ਅਠਾਰਾਂ ਸਕੂਲ ਬਣਾਉਣੇ ਸੀ, ਸਰਕਾਰ ਦੇ ਤਿੰਨ ਸਾਲ ਨਿਕਲ ਚੁੱਕੇ ਨੇ, ਹਜੇ ਤੱਕ ਸਿਰਫ ਚੌਦਾਂ ਸਕੂਲ ਹੀ ਨੇ ਜਿਹੜੇ ਪੂਰੇ ਤਰੀਕੇ ਨਾਲ ਤੁਸੀਂ ਵਿਕਸਿਤ ਕਰ ਸਕੇ ਹੋ, ਜਿਨ੍ਹਾਂ ਦੇ ਵਿੱਚ ਇਹ ਮਾਡਲ ਤੁਸੀਂ ਅਪਣਾਉਣਾ ਹੈ। ਬਾਕੀ ਜਿਹੜੇ ਨੇ ਸੌ ਤੋਂ ਵੱਧ ਸਕੂਲ ਜਿਹੜੇ ਨੇ, ਇੱਕ ਸੌ ਚਾਰ ਸਕੂਲ, ਉਹ ਕਦੋਂ ਤੱਕ ਮੁਕੰਮਲ ਹੋਣਗੇ, ਕਦੋਂ ਇਹ ਸੁਵਿਧਾਵਾਂ ਉੱਥੇ ਬੱਚਿਆਂ ਨੂੰ ਦਿੱਤੀਆਂ ਜਾ ਸਕਣਗੀਆਂ? ਦੂਜਾ ਵੱਡਾ ਸਵਾਲ ਇਹ ਹੈ ਕਿ ਸਿੱਖਿਆ ਦਾ ਪੱਧਰ ਤਾਂ ਹਰ ਵਿਦਿਆਰਥੀ ਲਈ ਤੁਹਾਨੂੰ ਮਿਆਰੀ ਬਣਾਉਣਾ ਚਾਹੀਦਾ ਹੈ, ਤਾਂ ਕਿ ਬੱਚਾ ਛੋਟੀਆਂ ਕਲਾਸਾਂ ਤੋਂ ਹੀ ਚੰਗੀ ਵਿੱਦਿਆ ਗ੍ਰਹਿਣ ਕਰ ਸਕੇ ਤੇ ਨੌਵੀਂ ਦਸਵੀਂ ਤੱਕ ਆਉਂਦੇ ਆਉਂਦੇ ਉਹਦਾ ਬੇਸ ਜਿਹੜਾ ਹੈ ਉਹ ਇੰਨਾ ਚੰਗਾ ਬਣ ਚੁੱਕੇ, ਇੰਨਾ ਪਰਪੱਕ ਬਣ ਸਕੇ ਤਾਂ ਕਿ ਉਹ ਉਚੇਰੀ ਸਿੱਖਿਆ ਦੇ ਲਈ ਆਪਣੇ ਆਪ ਨੂੰ ਤਿਆਰ ਕਰ ਸਕੇ। ਜਿੰਨੇ ਵੱਧ ਤੋਂ ਵੱਧ ਬੱਚਿਆਂ ਨੂੰ ਚੰਗੀ ਸਿੱਖਿਆ ਮਿਲੂਗੀ, ਓਨਾ ਹੀ ਉਹਨਾਂ ਬੱਚਿਆਂ ਦਾ ਭਵਿੱਖ ਜਿਹੜਾ ਹੈ ਉਹ ਬਿਹਤਰ ਹੋਵੇਗਾ। ਸੋ ਫੇਰ ਆਪਾਂ ਜਿਹੜਾ ਫੋਕਸ ਹੈ ਉਹ ਨੌਵੀਂ ਤੋਂ ਜਾ ਕੇ ਹੀ ਕਿਉਂ ਕਰ ਰਹੇ ਹਾਂ ਕਿ ਉਦੋਂ ਟੈਸਟ ਲੈ ਰਹੇ ਹਾਂ, ਜਦੋਂ ਕਿ ਜੇ ਬੁਨਿਆਦੀ ਜਾਂ ਬੇਸਿਕ ਸਿੱਖਿਆ ਤੇ ਸ਼ੁਰੂ ਤੋਂ ਹੀ ਪਹਿਲੀਆਂ ਕਲਾਸਾਂ ਤੋਂ, ਛੋਟੀਆਂ ਕਲਾਸਾਂ ਤੋਂ ਧਿਆਨ ਦਿੱਤਾ ਜਾਏਗਾ, ਤਾਂ ਹੀ ਜਿਹੜੇ ਵੱਡੀ ਗਿਣਤੀ ਦੇ ਵਿੱਚ ਬੱਚੇ ਨੇ ਉਹ ਟੈਸਟ ਕਲੀਅਰ ਕਰਨ ਦੇ ਵਿੱਚ ਸਫਲ ਹੋਣਗੇ। ਮੈਂ ਇਸ ਗੱਲ ਦੀ ਨਿੰਦਿਆ ਨਹੀਂ ਕਰ ਰਿਹਾ ਕਿ ਇਹ ਪ੍ਰੋਜੈਕਟ ਤੁਸੀਂ ਕਿਉਂ ਸ਼ੁਰੂ ਕੀਤਾ। ਇਹ ਸਮੇਂ ਦੀ ਲੋੜ ਸੀ, ਜ਼ਰੂਰੀ ਸੀ। ਹਰ ਬੱਚੇ ਨੂੰ, ਚਾਹੇ ਉਹ ਗਰੀਬ ਹੈ ਚਾਹੇ ਉਹ ਅਮੀਰ ਹੈ, ਉਹਨਾਂ ਨੂੰ ਬਰਾਬਰ ਦੇ ਮੌਕੇ ਮਿਲਣੇ ਚਾਹੀਦੇ ਨੇ ਤਾਂ ਕਿ ਉਹ ਅੱਗੇ ਆਉਣ ਵਾਲੇ ਜਿਹੜੀ ਜ਼ਿੰਦਗੀ ਹੈ ਉਹ ਆਪਣੇ ਭਵਿੱਖ ਬਿਹਤਰ ਕਰ ਸਕਣ, ਜਿਹੜੇ ਉੱਥੇ ਕੰਪੀਟੀਸ਼ਨ ਹੁੰਦੇ ਨੇ ਉਹ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲੈ ਸਕਣ ਤੇ ਉਹਨਾਂ ਦੇ ਵਿੱਚ ਬਿਹਤਰ ਰਿਜ਼ਲਟ ਵੀ ਲਿਆ ਸਕਣ। ਇਹਦੇ ਵਿੱਚ ਕੋਈ ਮਾੜੀ ਅਪਰੋਚ ਨਹੀਂ ਹੈ, ਪਰ ਗੱਲ ਇਹ ਹੈ ਕਿ ਇੱਕ ਤਾਂ ਸਮੇਂ ਸਿਰ ਰਹਿੰਦੇ ਇਹ ਜਿਹੜਾ ਕੰਮ ਹੈ ਉਹ ਜਲਦੀ ਕਰ ਲੈਣਾ ਚਾਹੀਦਾ ਸੀ। ਤਿੰਨ ਸਾਲ ਬੀਤ ਚੁੱਕੇ ਨੇ, ਸਿਰਫ ਚੌਦਾਂ ਸਕੂਲ ਹੀ ਜਿਹੜੇ ਨੇ ਉਹ ਪੂਰੇ ਤਰੀਕੇ ਨਾਲ ਤਿਆਰ ਹੋਏ। ਦੂਸਰੀ ਗੱਲ ਕਿ ਜਿਹੜੀ ਬਿਹਤਰ ਸਿੱਖਿਆ ਹੈ ਉਸ ਤੇ ਹਰ ਵਿਦਿਆਰਥੀ ਦਾ ਹੱਕ ਹੋਣਾ ਚਾਹੀਦਾ ਹੈ। ਤੁਸੀਂ ਜਿਹੜੇ ਛੋਟੇ ਪੱਧਰ ਤੇ ਹਰ ਸਕੂਲ ਦੇ ਵਿੱਚ ਸਿੱਖਿਆ ਨੂੰ ਮਿਆਰੀ ਬਣਾਓ, ਉਹਦਾ ਪੱਧਰ ਉੱਚਾ ਚੱਕੋ, ਜਿਹਦੇ ਲਈ ਠੀਕ ਹੈ ਉਪਰਾਲੇ ਹੋ ਰਹੇ ਨੇ, ਟੀਚਰਾਂ ਦੇ ਬੈਚ ਜਿਹੜੇ ਨੇ ਉਹ ਟ੍ਰੇਨਿੰਗ ਲਈ ਜਾ ਰਹੇ ਨੇ, ਲੇਕਿਨ ਜਿਹੜੀਆਂ ਮੁੱਢਲੀਆਂ ਸਹੂਲਤਾਂ ਨੇ, ਜਿਹੜੀਆਂ ਬੁਨਿਆਦੀ ਜ਼ਰੂਰਤਾਂ ਨੇ, ਜਿਹੜਾ ਢਾਂਚਾ ਹੈ ਸਕੂਲਾਂ ਦਾ, ਉਸ ਦੇ ਵਿੱਚ ਵੱਡੀ ਪੱਧਰ ਤੇ ਕੰਮ ਹੋਣਾ ਬਾਕੀ ਹੈ ਤੇ ਸ਼ਾਇਦ ਉਸ ਦੇ ਲਈ ਲੋੜੀਂਦੇ ਫੰਡਾਂ ਦੀ ਦਰਕਾਰ ਹੈ। ਸਰਕਾਰ ਕੋਲ ਪੈਸਿਆਂ ਦੀ ਘਾਟ ਹੈ, ਸ਼ਾਇਦ ਇਸੇ ਕਰਕੇ ਵੱਡੇ ਪੱਧਰ ਦੇ ਵਿੱਚ ਉਸ ਢਾਂਚੇ ਨੂੰ ਵਿਕਸਿਤ ਨਹੀਂ ਕੀਤਾ ਜਾ ਰਿਹਾ। ਲੇਕਿਨ ਜੇ ਤੁਸੀਂ ਜਿਹੜੀ ਫਾਊਂਡੇਸ਼ਨ ਹੈ, ਜਿਹੜੀ ਨਿਉ ਹੈ, ਉਹੀ ਮਜ਼ਬੂਤ ਨਹੀਂ ਰੱਖੋਗੇ ਤਾਂ ਫਿਰ ਬੱਚਿਆਂ ਦਾ ਭਵਿੱਖ ਕਿਵੇਂ ਤੁਸੀਂ ਬਿਹਤਰ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰ ਸਕਦੇ ਹੋ? ਕਿਵੇਂ ਉਸ ਨੂੰ ਯਕੀਨੀ ਬਣਾਓਗੇ ਕਿ ਸਿੱਖਿਆ ਦਾ ਪੱਧਰ ਜਿਹੜਾ ਹੈ ਉਹ ਸਾਰਿਆਂ ਲਈ ਵਧੀਆ ਹੋਵੇ ਤੇ ਬੱਚਿਆਂ ਦਾ ਭਵਿੱਖ ਸਾਰਿਆਂ ਦਾ ਹੀ ਜਿਹੜਾ ਹੈ ਉਹ ਵਧੀਆ ਹੋਣ ਦਾ ਉਹ ਇੱਕ ਮੌਕਾ ਜਿਹੜਾ ਜ਼ਰੂਰ ਪ੍ਰਾਪਤ ਕਰ ਸਕਣ? ਸੋ ਸਾਡੇ ਸਿੱਖਿਆ ਮੰਤਰੀ ਨੂੰ ਹਰ ਬੱਚੇ ਦੀ ਚੰਗੀ ਸਿੱਖਿਆ ਤੇ ਪੂਰਾ ਜ਼ੋਰ ਜਿਹੜਾ ਹੈ ਉਹ ਦੇਣਾ ਚਾਹੀਦਾ ਹੈ। ਹਰ ਸਕੂਲ ਦੀ ਸਿੱਖਿਆ ਦਾ ਮਿਆਰ ਇੰਨਾ ਵਧੀਆ ਕਰਨਾ ਚਾਹੀਦਾ ਹੈ ਕਿ ਤੁਹਾਨੂੰ ਵੱਖਰੇ ਸਕੂਲ ਬਣਾਉਣ ਦੀ ਲੋੜ ਹੀ ਨਾ ਪਵੇ। ਤੁਸੀਂ ਉਹਨਾਂ ਸਕੂਲਾਂ ਦੇ ਵਿੱਚ ਹੀ ਸਾਰੇ ਬੱਚਿਆਂ ਨੂੰ ਇੰਨੀ ਮਿਆਰੀ ਸਿੱਖਿਆ ਦੇ ਸਕੋ ਤਾਂ ਕਿ ਹਰ ਬੱਚਾ ਇੱਕ ਬਿਹਤਰ ਭਵਿੱਖ ਦੀ ਕਾਮਨਾ ਕਰ ਸਕੇ। ਸੋ ਉਮੀਦ ਕਰਦੇ ਹਾਂ ਕਿ ਹੁਣ ਮਨੀਸ਼ ਸਿਸੋਦੀਆ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਉਹਨਾਂ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਦਿੱਲੀ ਬਹੁਤ ਵਧੀਆ ਕੰਮ ਕੀਤਾ ਹੈ, ਉਹ ਪੰਜਾਬ ਦੇ ਪ੍ਰਭਾਰੀ ਲੱਗੇ ਨੇ, ਇੰਚਾਰਜ ਲੱਗੇ ਨੇ ਤੇ ਕਾਫੀ ਸਮਾਂ ਉਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਿਤਾ ਵੀ ਰਹੇ ਨੇ। ਉਮੀਦ ਕਰਦੇ ਹਾਂ ਕਿ ਉਹਨਾਂ ਦੇ ਆਉਣ ਨਾਲ ਸ਼ਾਇਦ ਕੁਝ ਹੋਰ ਤਬਦੀਲੀਆਂ ਜਿਹੜੀਆਂ ਨੇ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਆਉਣਗੀਆਂ ਤੇ ਜਿਹੜੇ ਸਰਕਾਰੀ ਸਕੂਲ ਨੇ, ਸਰਕਾਰੀ ਸੈਕਟਰ ਹੈ ਐਜੂਕੇਸ਼ਨ ਦੇ ਵਿੱਚ, ਸਿੱਖਿਆ ਦੇ ਵਿੱਚ, ਉਹ ਬਹੁਤ ਵੱਡਾ ਮਾਰਕਾ ਮਾਰਨ ਦੇ ਵਿੱਚ ਸਫਲ ਹੁੰਦੇ ਨੇ, ਇੱਕ ਐਗਜ਼ਾਮਪਲ ਖੜ੍ਹੀ ਕਰਕੇ ਦਿਖਾਉਣ ਦੇ ਵਿੱਚ ਕਾਮਯਾਬ ਹੁੰਦੇ ਨੇ ਕਿ ਉਹ ਪੰਜਾਬ ਦੀ ਸਿੱਖਿਆ ਨੂੰ ਦਾ ਜਿਹੜਾ ਪੱਧਰ ਹੈ ਉਸ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾਂਦੇ ਨੇ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।